ਤੁਹਾਨੂੰ ਅੱਜ ਸੜਕਾਂ ਤੇ ਆਏ ਮੁਲਾਜ਼ਮਾਂ ਦੇ ਹੜ੍ਹ ਨੂੰ ਦਿਖਾਉਂਦੇ ਆ। ਦਰਅਸਲ ਪੰਜਾਬ ਦੇ ਮੁਲਾਜ਼ਮ, ਪੈਨਸ਼ਨਰ ਔਰ ਇਸੇ ਤਰ੍ਹਾਂ ਕੱਚੇ ਪੱਕੇ ਸਾਰੇ ਮੁਲਾਜ਼ਮ ਲੰਬੇ ਸਮੇਂ ਤੋਂ ਉਹਨਾਂ ਦੀਆਂ ਮੰਗਾਂ ਲਟਕਦੀਆਂ ਹੋਣ ਕਾਰਨ ਬਹੁਤ ਪਰੇਸ਼ਾਨ ਨੇ ਔਰ ਮੁਲਾਜ਼ਮਾਂ ਦੇ ਮਨਾਂ ਵਿੱਚ ਰੋਹ ਹੈ, ਗੁੱਸਾ ਹੈ, ਸੰਘਰਸ਼ ਕਰਨ ਦੀ ਕਹਿ ਲਈਏ ਇੱਕ ਬਹੁਤ ਤਾਂਘ ਹੈ, ਜਿਹਦਾ ਨਜ਼ਾਰਾ ਜਲੰਧਰ 'ਚ ਦੇਖਣ ਨੂੰ ਮਿਲਿਆ। ਪੰਜਾਬ ਸਬਾਰਡੀਨੇਟ ਸਰਵਿਸ ਫੈਡਰੇਸ਼ਨ ਵੱਲੋਂ ਜਲੰਧਰ 'ਚ ਦੇਸ਼ ਭਗਤ ਯਾਦਗਾਰ ਹਾਲ 'ਚ ਰੈਲੀ ਦਾ ਪ੍ਰੋਗਰਾਮ ਰੱਖਿਆ ਸੀ ਔਰ ਉਸ ਤੋਂ ਬਾਅਦ ਰੋਸ ਮਾਰਚ ਵੀ ਕੀਤਾ ਗਿਆ। ਔਰ ਜਿਹੜਾ ਰੋਸ ਮਾਰਚ ਸੀ, ਉਹ ਆਪਣੇ ਆਪ 'ਚ ਇੱਕ ਵਿਲੱਖਣ ਮਾਰਚ ਸੀ। ਹਜ਼ਾਰਾਂ ਮੁਲਾਜ਼ਮ ਸੜਕਾਂ ਤੇ ਆ ਗਏ, ਲਾਲ ਝੰਡਿਆਂ ਨੇ ਸੜਕਾਂ ਨੂੰ ਲਾਲੋ ਲਾਲ ਕਰ ਦਿੱਤਾ। ਔਰ ਨਾਅਰੇ ਵੱਡੀ ਗਿਣਤੀ 'ਚ ਗੂੰਜਦੇ ਰਹੇ। ਦਰਅਸਲ ਇਹ ਰੈਲੀ ਤੇ ਪ੍ਰੋਟੈਸਟ ਪੰਜਾਬ ਸਰਕਾਰ ਵੱਲੋਂ ਵਾਰ-ਵਾਰ ਵਾਅਦੇ ਕਰਨ ਤੇ ਫਿਰ ਵਾਅਦਾ ਖਿਲਾਫੀਆਂ ਕਰਨ ਦੇ ਵਿਰੁੱਧ ਕੀਤਾ ਗਿਆ ਸੀ। ਪੰਜਾਬ ਸਬਾਰਡੀਨੇਟ ਸਰਵਿਸ ਫੈਡਰੇਸ਼ਨ ਕਈ ਯੂਨੀਅਨਾਂ, ਐਸੋਸੀਏਸ਼ਨਾਂ ਦਾ ਸਮੂਹ ਹੈ ਔਰ ਉਸ ਸਮੂਹ ਵਿੱਚ ਵੱਡੀ ਗਿਣਤੀ ਵਿੱਚ ਵੱਖ-ਵੱਖ ਵਰਗਾਂ ਨਾਲ ਸੰਬੰਧਿਤ ਯੂਨੀਅਨਾਂ ਸ਼ਾਮਲ ਹੋਈਆਂ ਸੀ। ਔਰ ਇਸ ਰੋਹ ਦੌਰਾਨ 20 ਮਈ ਨੂੰ ਦੇਸ਼ ਵਿਆਪੀ ਜਿਹੜੀ ਹੜਤਾਲ ਹੋ ਰਹੀ ਹੈ, ਉਹਦੇ ਵਿੱਚ ਪੰਜਾਬ ਦੇ ਮੁਲਾਜ਼ਮਾਂ ਦੀ ਵੱਡੇ ਪੱਧਰ ਤੇ ਸ਼ਮੂਲੀਅਤ ਕਰਨ ਦਾ ਐਲਾਨਨਾਮਾ ਵੀ ਕੀਤਾ ਗਿਆ, ਫੈਸਲਾ ਵੀ ਲਿਆ ਗਿਆ। ਔਰ ਇਹ ਰੈਲੀ ਜਿਹੜੀ ਹੈ, ਸਤੀਸ਼ ਰਾਣਾ ਜਿਹੜੇ ਪ੍ਰਧਾਨ ਨੇ ਫੈਡਰੇਸ਼ਨ ਦੇ, ਉਹਨਾਂ ਦੀ ਅਗਵਾਈ 'ਚ ਹੋਈ। ਸਤੀਸ਼ ਰਾਣਾ ਉਹ ਲੀਡਰ ਨੇ ਜਿਹੜੇ ਮੁਲਾਜ਼ਮ ਪੈਨਸ਼ਨਰ ਸਾਂਝਾ ਫਰੰਟ ਦੇ ਵੀ ਕਨਵੀਨਰ ਨੇ। ਸਾਰੇ ਪੰਜਾਬ ਦੇ ਮੁਲਾਜ਼ਮਾਂ ਦਾ ਜਿਹੜਾ ਸਾਂਝਾ ਥੜਾ ਹੈ, ਉਹਦੀ ਅਗਵਾਈ ਵੀ ਸਤੀਸ਼ ਰਾਣਾ ਕਰਦੇ ਨੇ।
ਔਰ ਇਸ ਰੈਲੀ ਵਿੱਚ ਬਹੁਤੇ ਬੁਲਾਰਿਆਂ ਨੇ ਵਾਰ-ਵਾਰ ਇੱਕੋ ਗੱਲ ਕਹੀ ਵੀ ਲਗਾਤਾਰ ਉਹਨਾਂ ਦੀਆਂ ਮੰਗਾਂ ਦਾ ਭਰੋਸਾ ਦੇਣ ਦੇ ਬਾਵਜੂਦ, ਮੀਟਿੰਗਾਂ ਕਰਨ ਦੇ ਬਾਵਜੂਦ, ਮੀਟਿੰਗਾਂ ਤੈਅ ਕਰਕੇ ਮੀਟਿੰਗਾਂ ਨੂੰ ਰੱਦ ਕਰਨ ਵਾਲੇ ਮੁੱਦੇ ਜਿਹੜੇ ਸੀ, ਉਹਦੇ ਕਰਕੇ ਮੁਲਾਜ਼ਮ ਬੁਲਾਰੇ ਗੱਲ ਕਹਿ ਰਹੇ ਸੀ ਵੀ ਲੱਗਦਾ ਇਹ ਹੈ ਵੀ ਅੱਜ ਮੁਲਾਜ਼ਮਾਂ ਦੀ ਹੋਂਦ ਨੂੰ ਖਤਰਾ ਹੈ, ਕਿਉਂਕਿ ਭਾਵੇਂ ਡੀਏ ਹੋਵੇ, ਭਾਵੇਂ 5.5 ਸਾਲ ਦਾ ਏਰੀਅਰ ਜਿਹੜਾ 42 36 ਕਿਸ਼ਤਾਂ 'ਚ ਦੇਣ ਦੀ ਗੱਲ ਹੋਵੇ, ਭਾਵੇਂ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਗੱਲ ਹੋਵੇ, ਭਾਵੇਂ 17 ਜੁਲਾਈ 2020 ਤੋਂ ਬਾਅਦ ਭਰਤੀ ਮੁਲਾਜ਼ਮ ਜਿਹੜੇ ਨੇ ਉਹਨਾਂ ਉੱਪਰ ਕੇਂਦਰੀ ਸਕੇਲਾਂ ਦੀ ਥਾਂ ਤੇ ਪੰਜਾਬ ਸਕੇਲ ਲਾਗੂ ਕਰਨ ਦੀ ਗੱਲ ਹੋਵੇ, ਤੇ ਭਾਵੇਂ ਰੈਗੂਲਰ ਭਰਤੀ ਕੀਤੇ ਜਾਂਦੇ ਮੁਲਾਜ਼ਮਾਂ ਨੂੰ 3 ਸਾਲ ਮੁੱਢਲੀ ਡੀਸੀ ਰੇਟ ਨਾਲ ਬੰਨ੍ਹ ਕੇ ਵਿੱਤੀ ਸ਼ੋਸ਼ਣ ਕਰਨ ਦੀ ਗੱਲ ਹੋਵੇ, ਤੇ ਭਾਵੇਂ 2.59 ਗੁਣਾਂਕ ਪੈਨਸ਼ਨਾਂ ਨੂੰ ਨਾ ਦੇਣ ਦੀ ਗੱਲ ਹੋਵੇ, ਔਰ ਇਸੇ ਤਰ੍ਹਾਂ ਆਂਗਣਵਾੜੀ, ਆਸ਼ਾ ਵਰਕ, ਮਿਡ ਡੇ ਮੀਲ ਵਰਕਰਾਂ ਨੂੰ ਜਿਹੜੀ ਉਜਰਤ ਹੈ ਉਹ ਜ਼ਿੰਦਗੀ ਦੀ ਲੋੜ ਅਨੁਸਾਰ ਦੇਣ ਦੀ ਗੱਲ ਹੋਵੇ, ਸਾਰੇ ਮੁੱਦੇ ਜਿਹੜੇ ਪੈਂਡਿੰਗ ਨੇ। ਔਰ ਇਸ ਫੈਡਰੇਸ਼ਨ ਦੇ ਸਮਾਗਮ 'ਚ ਸ਼ਾਮਲ ਹੋਏ ਵੱਖ-ਵੱਖ ਜਥੇਬੰਦੀਆਂ ਦੇ ਲੀਡਰ ਸਤੀਸ਼ ਰਾਣਾ ਸਮੇਤ ਤੀਰਥ ਸਿੰਘ ਬਾਸੀ, ਕੌਮੀ ਲੀਡਰ ਜਿਹੜੇ ਵਿਸ਼ੇਸ਼ ਤੌਰ ਤੇ ਬਿਹਾਰ ਤੋਂ ਆਏ ਸੀ, ਸ਼ਸ਼ੀਕਾਂਤ ਰਾਏ, ਇਸੇ ਤਰ੍ਹਾਂ ਮਨਜੀਤ ਸਿੰਘ ਸੈਣੀ, ਗੁਰਦੀਪ ਸਿੰਘ ਬਾਜਵਾ, ਸੁਖਵਿੰਦਰ ਸਿੰਘ ਚਾਹਲ ਜਿਹੜੇ ਬੜੇ ਵੱਡੇ ਲੀਡਰ ਨੇ ਅਧਿਆਪਕਾਂ ਦੇ, ਇਸੇ ਤਰ੍ਹਾਂ ਮੱਖਣ ਸਿੰਘ ਵਾਹਿਦਪੁਰੀ, ਅਮਰੀਕ ਸਿੰਘ, ਹਰਮਨਪ੍ਰੀਤ ਕੌਰ ਗਿੱਲ, ਰਾਣੋ ਖੇੜੀ ਗਿੱਲਾਂ, ਬਿਮਲਾ ਰਾਣੀ, ਇੰਦਰਜੀਤ ਵਿਰਦੀ, ਇਸੇ ਤਰ੍ਹਾਂ ਰਜਿੰਦਰ ਸਿੰਘ ਰਿਆੜ, ਜਸਬੀਰ ਤਲਵਾੜਾ, ਸ਼ਰਮੀਲਾ ਰਾਣੀ, ਬੀਰਿੰਦਰ ਪੁਰੀ, ਰਣਬੀਰ ਉੱਪਲ ਤੇ ਇਸੇ ਤਰ੍ਹਾਂ ਕਰਮਜੀਤ ਸਿੰਘ ਬੀਹਲਾ, ਜਤਿੰਦਰ ਕੁਮਾਰ, ਸਿਮਰਜੀਤ ਸਿੰਘ ਬਰਾੜ, ਜਰਨੈਲ ਸਿੰਘ ਪੱਟੀ, ਚਮਕੌਰ ਸਿੰਘ ਨਾਭਾ ਔਰ ਰਮੇਸ਼ ਵੈਦ, ਜਸਪ੍ਰੀਤ ਗਗਨ, ਕਮਲਜੀਤ ਕੌਰ, ਇਸੇ ਤਰ੍ਹਾਂ ਹਰਜਿੰਦਰ ਕੌਰ, ਗੁਰਬਿੰਦਰ ਸਿੰਘ ਸਸਕੌਰ ਆਦਿ ਜਿਹੜੇ ਸੀ, ਉਹਨਾਂ ਸਾਰਿਆਂ ਨੇ ਰੈਲੀ ਨੂੰ ਸੰਬੋਧਨ ਕੀਤਾ। ਉਹ ਰੈਲੀ ਨੂੰ ਸੰਬੋਧਨ ਕਰਦਿਆਂ ਇਹ ਗੱਲ ਕਹੀ, ਇਹ ਰੋਸ ਵੀ ਪ੍ਰਗਟ ਕੀਤਾ ਵੀ ਕਈ ਐਮਐਲਏ ਜਿਹੜੇ ਨੇ ਉਹ ਤੇ ਹੁਣ ਮਾਸਟਰਾਂ, ਅਧਿਆਪਕਾਂ ਦੇ ਵਿਰੁੱਧ ਮੰਦੀ ਭਾਸ਼ਾ ਵੀ ਜਿਹੜੀ ਵਰਤਣ ਲੱਗ ਪਏ ਨੇ। ਔਰ ਦੂਸਰੇ ਪਾਸੇ ਮੁੱਖ ਤੌਰ ਤੇ ਗੱਲ ਇਹ ਚੱਲੀ ਵੀ ਜਿਹੜੇ ਵਾਅਦੇ ਆਮ ਆਦਮੀ ਪਾਰਟੀ ਨੇ ਚੋਣਾਂ ਤੋਂ ਪਹਿਲੋਂ ਕੀਤੇ ਸੀ, ਹੁਣ 3 ਸਾਲ ਦੀ ਸਰਕਾਰ ਪੂਰੀ ਹੋਣ ਦੇ ਬਾਵਜੂਦ ਲਾਗੂ ਨਹੀਂ ਕੀਤੇ ਗਏ। ਔਰ ਇਸ ਸੰਬੰਧ ਵਿੱਚ ਵਾਰ-ਵਾਰ ਇਹ ਗੱਲ ਕਹੀ ਗਈ ਵੀ ਖਾਸ ਕਰਕੇ 13% ਡੀਏ, ਪੁਰਾਣੀ ਪੈਨਸ਼ਨ ਬਹਾਲ ਕਰਨ ਵਾਲੀ ਗੱਲ, ਪੰਜਾਬ ਸਕੇਲ ਦੇਣ ਦੀ ਗੱਲ, ਇਸੇ ਤਰ੍ਹਾਂ ਜਿਹੜੇ ਭੱਤੇ ਖੋਹੇ ਨੇ ਉਹਨਾਂ ਨੂੰ ਬਹਾਲ ਕਰਨ ਦੀ ਗੱਲ, ਇਸੇ ਤਰ੍ਹਾਂ ਜਿਹੜੇ ਮਾਨ ਭੱਤੇ ਤੇ ਕੰਮ ਕਰਦੇ ਵਰਕਰ ਨੇ ਉਹਨਾਂ ਨੂੰ ਜ਼ਿੰਦਗੀ ਦੀਆਂ ਲੋੜਾਂ ਅਨੁਸਾਰ ਤਨਖਾਹ ਦੇਣ ਦੀ ਗੱਲ, ਇਹ ਸਾਰੇ ਮੁੱਦੇ ਵਾਰ-ਵਾਰ ਰੜਕੇ ਗਏ ਔਰ ਇਹ ਫੈਸਲਾ ਅਖੀਰ ਵਿੱਚ ਕੀਤਾ ਗਿਆ ਵੀ ਆਉਣ ਵਾਲੇ ਸਮੇਂ 'ਚ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇ।